ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਅਨੰਦਪੁਰ ਛੱਡਿਆ ਸਮੇਤ ਪਰਵਾਰ, ਰਾਤ ਹਨੇਰੀ ਸਰਸਾ ਨੂੰ ਕਰੇ ਪਾਰ। ਅਨੰਦਪੁਰ ਛੱਡਿਆ ਸਮੇਤ ਪਰਵਾਰ, ਰਾਤ ਹਨੇਰੀ ਸਰਸਾ ਨੂੰ ਕਰੇ ਪਾਰ। ਪਿਆ ਵਿਛੋੜਾ ਭੁੱਲਣੇ ਨੀ ਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਪਿਆ ਵਿਛੋੜਾ ਭੁੱਲਣੇ ਨੀ ਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਅਜੀਤ ਤੇ ਜੁਝਾਰ ਦੋਵੇਂ ਆਪ ਜੀ ਦੇ ਨਾਲ ਤੁਰੇ, ਹੌਸਲੇ ਬੁਲੰਦ ਭਾਵੇਂ ਹਾਲਾਤ ਸੀ ਬੁਰੇ। ਅਜੀਤ ਤੇ ਜੁਝਾਰ ਦੋਵੇਂ ਆਪ ਜੀ ਦੇ ਨਾਲ ਤੁਰੇ, ਹੌਸਲੇ ਬੁਲੰਦ ਭਾਵੇਂ ਹਾਲਾਤ ਸੀ ਬੁਰੇ। ਚਮਕੌਰ ਦੀ ਗੜੀ ਅਨੋਖੀ ਖੇਡ ਖੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਚਮਕੌਰ ਦੀ ਗੜੀ ਅਨੋਖੀ ਖੇਡ ਖੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਜੋਰਾਵਰ ਫਤਿਹ ਸਿੰਘ ਨਾਲ ਮਾਂ ਗੁਜਰੀ, ਵਿਛੜ ਕੇ ਆਪ ਨਾਲੋਂ ਉਹਨਾਂ ਤੇ ਕੀ ਗੁਜਰੀ। ਜੋਰਾਵਰ ਫਤਿਹ ਸਿੰਘ ਨਾਲ ਮਾਂ ਗੁਜਰੀ, ਵਿਛੜ ਕੇ ਆਪ ਨਾਲੋਂ ਉਹਨਾਂ ਤੇ ਕੀ ਗੁਜਰੀ। ਰੁਕਦੇ ਨਾ ਹੰਝੂ ਯਾਦ ਕਰ ਉਹ ਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਰੁਕਦੇ ਨਾ ਹੰਝੂ ਯਾਦ ਕਰ ਉਹ ਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਲਾਲਾਂ ਨੂੰ ਹੁਕਮ ਦਿੱਤਾ ਦੇਣ ਲਈ ਕੁਰਬਾਨੀ, ਸਰਬੰਸ ਵਾਰ ਦਿੱਤਾ ਰੱਖੀ ਇੱਕ ਨਾ ਨਿਸ਼ਾਨੀ। ਲਾਲਾਂ ਨੂੰ ਹੁਕਮ ਦਿੱਤਾ ਦੇਣ ਲਈ ਕੁਰਬਾਨੀ, ਸਰਬੰਸ ਵਾਰ ਦਿੱਤਾ ਰੱਖੀ ਇੱਕ ਨਾ ਨਿਸ਼ਾਨੀ। ਦਾਦਾ ਜੀ ਨਾਲ ਮੇਲ ਅੱਜ ਹੋ ਗਏ ਸੁਹੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਦਾਦਾ ਜੀ ਨਾਲ ਮੇਲ ਅੱਜ ਹੋ ਗਏ ਸੁਹੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਡੰਗ ਗਿਆ ਦਾਦੀ ਪੋਤਿਆਂ ਨੂੰ ਬਣ ਗੰਗੂ ਸੱਪ, ਲਾਲਾਂ ਨੂੰ ਫੜਾ ਕੇ ਉਹਨੇ ਮੋਹਰਾਂ ਆਪ ਲਈਆਂ ਰੱਖ। ਡੰਗ ਗਿਆ ਦਾਦੀ ਪੋਤਿਆਂ ਨੂੰ ਗੰਗੂ ਬਣ ਸੱਪ, ਲਾਲਾਂ ਨੂੰ ਫੜਾ ਕੇ ਉਹਨੇ ਮੋਹਰਾਂ ਆਪ ਲਈਆਂ ਰੱਖ। ਕਰਕੇ ਯਕੀਨ ਤੁਰ ਪਏ ਕੁਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਕਰਕੇ ਯਕੀਨ ਤੁਰ ਪਏ ਕੁਵੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਚਾਰੇ ਲਾਲ ਨਿਤਰੇ ਆਪ ਜੀ ਦੇ ਸੂਰਮੇ, ਲਾਇਆ ਨਾ ਦਾਗ ਪਾ ਗਏ ਧਰਮ ਦੇ ਪੂਰਨੇ। ਚਾਰੇ ਲਾਲ ਨਿਤਰੇ ਆਪ ਜੀ ਦੇ ਸੂਰਮੇ, ਲਾਇਆ ਨਾ ਦਾਗ ਪਾ ਗਏ ਧਰਮ ਦੇ ਪੂਰਨੇ। ਦੇ ਗਏ ਕੁਰਬਾਨੀ ਜਿਹੜੇ ਮਹਿਲਾਂ 'ਚ ਖੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ। ਦੇ ਗਏ ਕੁਰਬਾਨੀ ਜਿਹੜੇ ਮਹਿਲਾਂ 'ਚ ਖੇਲੇ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਉਥੇ ਲੱਗਦੇ ਸ਼ਹੀਦੀ ਜੋੜ ਮੇਲੇ। ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ, ਜਿਹੜੇ ਜਿਹੜੇ ਰਾਹੀ ਤੇਰੇ ਲਾਲ ਲੰਘ ਗਏ।